ਪੰਜਾਬੀ ਗਾਇਕ rajvirjawanda ਤੇ ਇਸ ਵਕਤ ਉਹਨਾਂ ਦੀ ਸਿਹਤ ਨਾਸਾਜ਼ ਬਣੀ ਹੋਈ ਹੈ। ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਸਾਥੀ, ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਹਸਤੀਆਂ ਤੇ ਸਿਆਸੀ ਹਸਤੀਆਂ ਵੀ ਲਗਾਤਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਨੇ। ਪਰਿਵਾਰ ਦੇ ਸਮੇਤ ਉਹਨਾਂ ਦੇ ਪਿੰਡ ਦੇ ਵੱਲੋਂ ਵੀ ਅਰਦਾਸ ਬੇਨਤੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਗੁਰੂ ਘਰ ਵਿਖੇ ਵੀ ਅਰਦਾਸਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ rajvirjawanda ਦੀ ਸਿਹਤਯਾਬੀ ਦੇ ਲਈ। ਵੈਂਟੀਲੇਟਰ ਦੇ ਉੱਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ rajvirjawanda, ਜੋ ਹਾਦਸੇ ਦਾ ਸ਼ਿਕਾਰ ਹੋਏ ਤੇ ਉਹਨਾਂ ਦੀ ਬਾਈਕ ਦੇ ਵਿੱਚ ਆ ਕੇ ਸਿੱਧਾ ਜਦੋਂ ਉਹ ਜਾ ਰਹੇ ਸਨ, ਪਸ਼ੂ ਟਕਰਾਇਆ ਤੇ ਇਹ ਬਾਈਕ ਜਿਹੜੀ ਹੈ ਸਿੱਧੀ ਬਲੈਰੋ ਗੱਡੀ ਦੇ ਨਾਲ ਜਾ ਕੇ ਟਕਰਾ ਗਈ, ਜਿਸ ਦੇ ਕਾਰਨ ਉਹ ਹਾਦਸਾਗ੍ਰਸਤ ਹੋ ਕੇ ਜ਼ਖਮੀ ਹੋ ਗਏ ਨੇ। ਤਾਂ ਜਵੰਦਾ ਦੀ ਹਾਲਤ ਦੇ ਉੱਤੇ ਫੋਰਟਿਸ ਦਾ ਬਿਆਨ ਵੀ ਆਇਆ। ਉਹਨਾਂ ਕਿਹਾ ਕਿ ਪੰਜਾਬੀ ਗਾਇਕ rajvirjawanda ਨੂੰ ਸਤਾਈ ਸਤੰਬਰ ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਦੇ ਉੱਤੇ ਫੋਰਟਿਸ ਹਸਪਤਾਲ ਮੋਹਾਲੀ ਦੇ ਐਮਰਜੈਂਸੀ ਵਿਭਾਗ ਦੇ ਵਿੱਚ ਬੇਹੱਦ ਗੰਭੀਰ ਹਾਲਤ ਦੇ ਵਿੱਚ ਲਿਆਂਦਾ ਗਿਆ ਸੀ। ਤਾਂ ਜਵੰਦਾ ਦੀ ਸਿਹਤ ਬਾਰੇ ਫੋਰਟਿਸ ਦਾ ਇਹ ਬਿਆਨ ਸਾਹਮਣੇ ਆਇਆ ਕਿ ਬੇਹੱਦ ਗੰਭੀਰ ਹਾਲਤ ਦੇ ਵਿੱਚ ਰੈਫਰ ਕੀਤਾ ਗਿਆ ਸੀ। ਉਪਲਬਧ ਜਾਣਕਾਰੀ ਦੇ ਮੁਤਾਬਿਕ ਸਵੇਰੇ ਇੱਕ ਸੜਕ ਹਾਦਸੇ ਦੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ। ਅੱਗੇ ਜਾਣਕਾਰੀ ਦਿੱਤੀ ਹੈ, ਫੋਰਟਿਸ ਹਸਪਤਾਲ ਮੋਹਾਲੀ ਰੈਫਰ ਕੀਤੇ ਜਾਣ ਤੋਂ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਿਲ ਦਾ ਦੌਰਾ ਵੀ ਪੈ ਗਿਆ ਸੀ। ਫੋਰਟਿਸ ਪਹੁੰਚਣ ਦੇ ਉੱਤੇ ਐਮਰਜੈਂਸੀ ਅਤੇ ਨਿਊਰੋ ਸਰਜਰੀ ਟੀਮਾਂ ਦੇ ਵੱਲੋਂ ਉਹਨਾਂ ਦਾ ਤੁਰੰਤ ਚੈੱਕਅਪ ਕੀਤਾ ਗਿਆ। ਵਿਸਤ੍ਰਿਤ ਜਾਂਚ ਕਰਨ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਐਡਵਾਂਸਡ ਲਾਈਫ ਸਪੋਰਟ ਦੇ ਉੱਤੇ ਰੱਖਿਆ ਗਿਆ ਹੈ। ਇਹ ਫੋਰਟਿਸ ਹਸਪਤਾਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹ ਇਸ ਸਮੇਂ ਵੈਂਟੀਲੇਟਰ ਸਪੋਰਟ ਦੇ ਉੱਤੇ ਨੇ ਅਤੇ ਸਖਤ ਨਿਗਰਾਨੀ ਹੇਠ ਗੰਭੀਰ ਹਾਲਤ ਦੇ ਵਿੱਚ ਨੇ। ਤਾਂ ਫਿਲਹਾਲ rajvirjawanda, ਜਿਨ੍ਹਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ, ਸਿਰ ਦੇ ਉੱਤੇ ਗੰਭੀਰ ਸੱਟਾਂ ਨੇ, ਰੀੜ੍ਹ ਦੀ ਹੱਡੀ ਦੇ ਉੱਤੇ ਗੰਭੀਰ ਸੱਟਾਂ ਨੇ, ਤਾਂ ਹਾਰਟ ਅਟੈਕ ਤੱਕ ਆ ਚੁੱਕਿਆ ਹੈ, ਕਾਰਡੀਅਕ ਅਰੈਸਟ ਕਹਿੰਦੇ ਨੇ ਜਿਹਨੂੰ। ਪੰਜਾਬੀ ਗਾਇਕ rajvirjawanda ਦੀ ਸਿਹਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਤਾਂ ਇਹ ਤੁਸੀਂ ਤਸਵੀਰ ਜੋ ਵੇਖ ਰਹੇ ਹੋ, ਤਾਂ ਪਹਿਲੀਆਂ ਤਸਵੀਰਾਂ ਨੇ ਜਦੋਂ rajvirjawanda ਬਾਈਕ ਚਲਾ ਰਹੇ ਸਨ। ਇਹ ਉਹੀ ਬਾਈਕ ਹੈ ਜਿਸ ਦੇ ਉੱਤੇ rajvirjawanda ਸਵਾਰ ਸਨ, ਜਿਸ ਦੇ ਵਿੱਚ ਪਸ਼ੂ ਆ ਕੇ ਟਕਰਾਉਂਦਾ ਹੈ ਤੇ rajvirjawanda ਦੀ ਬਾਈਕ ਸਿੱਧਾ ਜਾ ਕੇ ਬਲੈਰੋ ਗੱਡੀ ਦੇ ਨਾਲ ਜਾ ਕੇ ਟਕਰਾਉਂਦੀ ਹੈ। ਡਿੱਗਿਆ ਹੋਇਆ ਇਹ ਮੋਟਰਸਾਈਕਲ, ਪਹਿਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਦਸੇ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਜਦੋਂ rajvirjawanda ਹਾਦਸੇ ਦਾ ਸ਼ਿਕਾਰ ਹੋਏ ਨੇ।
ਤਾਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਮੋਹਾਲੀ ਦੇ ਫੋਰਟਿਸ ਹਸਪਤਾਲ ਤੋਂ ਲਾਈਵ ਜੁੜੇ ਹੋਏ ਨੇ, ਸਿੱਧਾ ਮਨਜੋਤ ਦਾ ਰੁਖ ਕਰ ਲੈਂਦੇ ਹਾਂ। ਮਨਜੋਤ, ਸਭ ਤੋਂ ਪਹਿਲਾਂ rajvirjawanda ਦੀ ਸਿਹਤ ਬਾਰੇ ਅਪਡੇਟ ਕੀ ਸਾਹਮਣੇ ਆਈ ਹੈ? ਰਾਤ ਭਰ ਉਹਨਾਂ ਦਾ ਟ੍ਰੀਟਮੈਂਟ ਕਿਵੇਂ ਚੱਲਿਆ?
ਆ ਦੇਖੋ ਅਮਨ, ਅੱਜ ਰਾਤ ਦਾ ਜ਼ਿਕਰ ਜ਼ਿਕਰ ਕਰ ਲਈਏ ਤਾਂ ਰਾਤ ਤੋਂ ਲਗਾਤਾਰ ਜਿਹੜੀਆਂ ਵੱਖ-ਵੱਖ ਟੀਮਾਂ ਨੇ, ਫਿਰ ਚਾਹੇ ਉਹ ਨਿਊਰੋ ਸਰਜਨ ਟੀਮਾਂ ਹੋਣ ਜਾਂ ਦੂਸਰੇ ਪਾਸੇ ਬਾਕੀ ਵਿਭਾਗਾਂ ਦੀਆਂ ਟੀਮ, ਤਾਂ ਤਮਾਮ ਜਿਹੜੇ ਸਪੈਸ਼ਲਿਸਟ ਨੇ ਜਾਂ ਐਕਸਪਰਟ ਨੇ ਉਹਨਾਂ ਨੂੰ ਉਸ ਟੀਮ ਗਠਿਤ ਕਰਕੇ rajvirjawanda ਦਾ ਇਲਾਜ ਕੀਤਾ ਜਾ ਰਿਹਾ।
ਜੀ
ਕਿਉਂਕਿ ਖਾਸ ਤੌਰ ਦੇ ਉੱਪਰ ਕੱਲ੍ਹ ਦਾ ਜ਼ਿਕਰ ਕਰ ਲਈਏ ਤਾਂ ਕੱਲ੍ਹ ਨੂੰ ਸਵੇਰ ਤੋਂ ਲਗਾਤਾਰ ਜਿਹੜਾ ਲਗਭਗ ਸਾਢੇ ਸੱਤ ਐਕਸੀਡੈਂਟ ਹੋਇਆ, ਤਾਂ ਉਸ ਤੋਂ ਬਾਅਦ ਦੀ ਜਿਹੜੀ ਸਥਿਤੀ ਹੈ ਤਾਂ ਇਸੇ ਜਗ੍ਹਾ ਦੇ ਉੱਪਰ ਮੈਂ ਆਪਣੇ ਸਹਿਯੋਗੀ ਧਨੰਜੇ ਨੂੰ ਵੀ ਕਹਾਂਗਾ ਤਸਵੀਰਾਂ ਦਿਖਾਵੇ, ਕਿਉਂਕਿ ਐਮਰਜੈਂਸੀ ਦੇ ਵਿੱਚ ਜਿਹੜਾ ਇਲਾਜ ਤਾਂ ਚੱਲ ਰਿਹਾ ਤਾਂ ਉੱਥੇ ਹੀ, ਪਰ ਹੁਣ ਜਿਹੜੇ ਉਹਨਾਂ ਦੇ ਸਾਥੀ ਆ ਰਹੇ ਨੇ ਜਾਂ ਫਿਰ ਗਾਇਕ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਹੁਣ ਰਣਜੀਤ ਬਾਵਾ ਹੈ, ਔਰ ਕੱਲ੍ਹ ਤੋਂ ਹੀ ਜਿਹੜੇ ਤਮਾਮ ਕਲਾਕਾਰਾਂ ਦਾ, ਗਾਇਕਾਂ ਦਾ ਜਮਾਵੜਾ ਜਿਹੜਾ ਇਸ ਹਸਪਤਾਲ ਦੇ ਵਿੱਚ ਲੱਗਾ ਗਿਆ ਸੀ। ਤਾਂ ਹਾਲਾਂਕਿ ਹੁਣ ਕਿਸੇ ਨੂੰ ਮਿਲਣ ਦੇ ਲਈ ਤਾਂ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਪਰ ਫਿਰ ਵੀ ਜਿਹੜੇ ਸਾਥੀ ਨੇ ਉਹਨਾਂ ਦੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ, ਕਿਉਂਕਿ ਤਮਾਮ ਉਹ ਤਸਵੀਰਾਂ ਜਿਹੜੀਆਂ ਅੰਦਰੋਂ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਕੁਲਵਿੰਦਰ ਬਿੱਲਾ ਗਾਇਕ ਹੈ, ਕੰਵਰ ਗਰੇਵਾਲ ਹੈ, ਵੀਰ ਸਿੰਘ ਹੈ, ਪਰਮਵੀਰ ਵਰਮਾ ਹੈ, ਔਰ ਉਸੇ ਤਰੀਕੇ ਦੇ ਨਾਲ ਜੀ ਖਾਨ ਹੈ, ਰਾਤ ਨੂੰ ਵੀ ਜਸਵੀਰ ਜੱਸੀ, ਜਸ ਬਾਜਵਾ ਔਰ ਰਣਜੀਤ ਬਾਵਾ ਜਿਹੜੇ ਉਹ ਹੁਣ ਵੀ ਪਹੁੰਚੇ ਨੇ। ਸੋ ਉਹ ਸਭ ਨੂੰ ਲੈ ਕੇ ਕਿਤੇ ਨਾ ਕਿਤੇ ਅੰਦਰ ਜਿਹੜੀ ਹੈ ਸਿੱਧੇ ਤੌਰ ਦੇ ਉੱਪਰ ਅਰਦਾਸਾਂ ਦਾ ਦੌਰ ਜਾਰੀ, ਔਰ ਉਹਨਾਂ ਦੇ ਉਹੀ ਸਾਥੀ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਗਾਇਕ ਜਸ ਬਾਜਵਾ ਨੇ, ਉਹਨਾਂ ਵੱਲੋਂ ਵੱਖਰੇ ਤੌਰ ਦੇ ਉੱਪਰ ਵੀ ਗੁਰੂ ਸਾਹਿਬ ਦੀ ਜਿਹੜੀ ਹਜ਼ੂਰੀ ਦੇ ਵਿੱਚ ਅਰਦਾਸ ਕਰਨ ਦੇ ਲਈ ਪਾਠ ਜਿਹੜਾ ਉਹ ਆਰੰਭ ਕਰਵਾਉਣ ਦੀ ਗੱਲ ਆਖੀ ਗਈ ਸੀ, ਉਸੇ ਨਾਲ ਦੀ ਨਾਲ ਅਰਦਾਸਾਂ ਜਿਹੜੀਆਂ ਨੇ ਉਹ ਜਾਰੀ ਹੈ। ਪਰ ਹਾਲਾਂਕਿ ਹੁਣ ਦੀ ਜਿਹੜੀ ਸਥਿਤੀ ਹੈ ਤਾਂ ਅਜੇ ਜਿਹੜੀ ਅੰਦਰਲੀ ਤਸਵੀਰ ਨਿਕਲ ਕੇ ਕੀ ਸਾਹਮਣੇ ਆਉਂਦੀ ਹੈ, ਕਿਉਂਕਿ ਹਾਲਾਂਕਿ ਅਜੇ ਜਿਹੜੀ ਸਥਿਤੀ ਹੈ ਉਹ ਉਸੇ ਤਰੀਕੇ ਦੇ ਨਾਲ ਕ੍ਰਿਟੀਕਲ ਬਣੀ ਹੋਈ ਹੈ, ਗੰਭੀਰ ਅਵਸਥਾ ਦੇ ਵਿੱਚ ਉਹਨਾਂ ਨੂੰ ਅੰਦਰ ਜੇਰੇ ਇਲਾਜ ਨੇ rajvirjawanda, ਔਰ ਰਾਤ ਤੋਂ ਹੀ ਕਿ ਕੱਲ੍ਹ ਸਾਢੇ ਸੱਤ ਐਕਸੀਡੈਂਟ ਹੋਇਆ ਤਾਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਅਰਦਾਸਾਂ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੈ ਉਹ ਵੀ ਵਧੀ ਹੈ।
ਜੀ
ਪਰ ਹੁਣ ਇੱਥੇ ਜੋ ਸਥਿਤੀ ਇਸ ਜਗ੍ਹਾ ਦੇ ਉੱਪਰ ਨਿਕਲ ਕੇ ਆ ਰਹੀ ਹੈ ਤਾਂ ਹਾਲਾਂਕਿ ਜਿਹੜੀ ਫੋਰਟਿਸ ਹਸਪਤਾਲ ਦੇ ਵਿੱਚ ਜਿਹੜੀ ਟੀਮ ਹੈ ਉਹ ਆਪਣੇ ਤੌਰ ਦੇ ਉੱਪਰ ਕੰਮ ਤਾਂ ਕਰ ਰਹੀ ਹੈ, ਪਰ ਇਸੇ ਜਗ੍ਹਾ ਦੇ ਉੱਪਰ ਜਿਹੜਾ ਇਲਾਜ ਹੈ ਉਹ ਚਲਾਇਆ ਜਾ ਰਿਹਾ। ਪਰ ਨਾਲ ਦੀ ਨਾਲ ਜਿਹੜੀਆਂ ਬਾਅਦ ਦੇ ਵਿੱਚ ਜਾਣਕਾਰੀ ਮਿਲੀ ਕਿ ਵੱਖਰੇ ਤੌਰ ਦੇ ਉੱਪਰ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਜਾਂ ਜਿਹੜੇ ਐਕਸਪਰਟ ਨੇ, ਵਿਭਾਗਾਂ ਦੇ ਐਚਓਡੀ ਨੇ, ਉਹਨਾਂ ਨੂੰ ਵੱਖਰੇ ਤੌਰ ਦੇ ਉੱਪਰ ਅਪਾਇੰਟ ਕੀਤਾ ਗਿਆ ਔਰ ਇੱਕ ਵੱਖਰੀ ਟੀਮ ਬਣਾ ਕੇ ਉਹਨਾਂ ਵੱਲੋਂ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਪਰ ਹਾਲਾਂਕਿ ਅਜੇ ਤੱਕ ਦੀ ਜਿਹੜੀ ਸਿੱਧੀ ਤੌਰ ਦੇ ਉੱਪਰ ਅਮਨ ਜ਼ਿਕਰ ਕਰੀਏ ਤਾਂ ਅਜੇ ਸਥਿਤੀ ਉਸੇ ਦੇ ਤਰੀਕੇ ਦੇ ਨਾਲ, ਕਿਉਂਕਿ ਅਜੇ ਚੌਵੀ ਘੰਟੇ ਤੋਂ ਵੀ ਵੱਧ ਦਾ ਸਮਾਂ ਜਿਹੜਾ ਆਬਜ਼ਰਵੇਸ਼ਨ ਦੇ ਵਿੱਚ ਰੱਖਣ ਦੇ ਲਈ ਡਾਕਟਰਸ ਵੱਲੋਂ ਕਿਹਾ ਗਿਆ ਸੀਗਾ, ਤਾਂ ਹੁਣ ਅੱਗੇ ਦੀ ਸਥਿਤੀ ਹਾਲਾਂਕਿ ਕੀ ਨਿਕਲ ਕੇ ਆਉਂਦੀ ਹੈ, ਕਦੋਂ ਤੱਕ ਜਿਹੜੀ ਉਹਨਾਂ ਦੇ ਹਾਲਾਤ।
ਜੀ ਮਨਜੋਤ, ਕਿਉਂਕਿ ਕੱਲ ਦੇਰ ਸ਼ਾਮ ਜੋ ਫੋਰਟਿਸ ਹਸਪਤਾਲ ਦੇ ਵੱਲੋਂ ਉਹਨਾਂ ਦਾ ਜਿਹੜਾ ਹੈਲਥ ਬੁਲੇਟਿਨ ਸੀ ਉਹ ਜਾਰੀ ਕੀਤਾ ਗਿਆ ਸੀ, ਉਸ ਦੇ ਵਿੱਚ ਵੈਂਟੀਲੇਟਰ ਦੇ ਉੱਤੇ ਰੱਖਣ ਦੀ ਗੱਲ ਕੀਤੀ ਗਈ ਸੀ, ਕਾਰਡੀਅਕ ਅਰੈਸਟ ਦੀ ਗੱਲ ਕੀਤੀ ਗਈ ਸੀ। ਫਿਲਹਾਲ ਕਿਸੇ ਤਰੀਕੇ ਦੀ ਕੋਈ ਰਿਕਵਰੀ ਦੀ ਖਬਰ ਸਾਹਮਣੇ ਆਈ ਹੈ ਕਿ ਰਿਸਪੌਂਡ ਉਹਨਾਂ ਦੀ ਬਾਡੀ ਨੇ ਕੀਤਾ ਹੋਵੇ, ਰਿਕਵਰ ਹੋ ਰਹੇ ਨੇ ਜਾਂ ਫਿਰ ਅਜੇ ਵੀ ਜਿਉਂ ਦੀ ਤਿਉਂ ਸਥਿਤੀ ਆਬਜ਼ਰਵੇਸ਼ਨ ਦੇ ਵਿੱਚ?
ਦੇਖੋ ਅਮਨ, ਕਿਉਂਕਿ ਅਜੇ ਜਿਹੜਾ ਨਵਾਂ ਬੁਲਟਨ ਉਹ ਜਾਰੀ ਨਹੀਂ ਕੀਤਾ ਗਿਆ ਡਾਕਟਰਸ ਵੱਲੋਂ, ਔਰ ਇਹ ਅਜੇ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਕਿ ਅਜੇ ਕਿਸੇ ਤਰੀਕੇ ਦਾ ਕੋਈ ਪਤਾ ਨਹੀਂ, ਕਿਉਂਕਿ ਜ਼ਿੰਦਗੀ ਮੌਤ ਦੀ ਲੜਾਈ ਜਿਹੜੇ rajvirjawanda ਲੜ ਰਹੇ ਨੇ ਔਰ ਚੌਵੀ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਉਹ ਡਾਕਟਰ ਵੱਲੋਂ ਦੱਸਿਆ ਗਿਆ।
ਜੀ
ਸੋ ਹੁਣ ਅੱਜ ਸਵੇਰੇ medicalbulletin ਕੀ ਕੁਝ ਜਾਰੀ ਕੀਤਾ ਜਾਂਦਾ, ਕਿਉਂਕਿ ਅਜੇ ਇਹੀ ਦੱਸਿਆ ਜਾ ਰਿਹਾ ਕਿ ਜਿਹੜੀ ਸਪਾਈਨਲ ਦੇ ਤੌਰ ਦੇ ਉੱਪਰ ਜਿਹੜੀ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜੀ ਗਹਿਰੀ ਸੱਟ ਹੈ ਔਰ ਉਸੇ ਤਰੀਕੇ ਦੇ ਨਾਲ ਦਿਮਾਗ ਦੇ ਵਿੱਚ ਗਹਿਰੀ ਸੱਟ ਹੈ, ਤਾਂ ਉਸ ਦੇ ਕਰਕੇ ਅਜੇ ਕਿਸੇ ਤਰੀਕੇ ਦੀ ਮੂਵਮੈਂਟ ਜਿਹੜੀ ਆ ਉਹ ਨਹੀਂ ਹੈ। ਤਾਂ ਅਜੇ ਕੋਮਾ ਦੇ ਵਿੱਚ ਨੇ ਇੱਕ ਤਰੀਕੇ ਦੇ ਨਾਲ, ਔਰ ਉਸ ਤੋਂ ਬਾਅਦ ਜਿਹੜੇ ਅਟੈਕ ਹੋਇਆ ਆਉਂਦਾ, ਕਾਰਡਿਕ ਅਟੈਕ ਹੋਇਆ, ਤਾਂ ਉਸ ਦੇ ਨਾਲ ਸਥਿਤੀ ਜਿਹੜੀ ਆ ਹੋਰ ਗੰਭੀਰ ਬਣੀ ਹੋਈ ਹੈ। ਤਾਂ ਹੁਣ ਅੱਗੇ ਦੀ ਤਸਵੀਰ ਨਿਕਲ ਕੇ ਕੀ ਆਉਂਦੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ।
ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਜੀ ਅਮਨ।